नया चैनल लाने से पहले हमने आपसे पूछा कि आप क्या देखना पसंद करेंगे। आपने कहा खबरें, एजेंडा नहीं। देखिए तक 360, गली से ग्लोब तक। ਇਹ ਤਸਵੀਰਾਂ ਅੰਮ੍ਰਿਤਸਰ ਦੇ ਸ਼ਹੀਦ ਊਧਮ ਸਿੰਘ ਨਗਰ ਇਲਾਕੇ ਦੀਆਂ ਨੇ, ਜਿੱਥੇ ਦੋ ਪਰਿਵਾਰ 'ਚ ਚੱਲ ਰਹੇ ਵਿਵਾਦ ਨੇ ਇੱਕ ਭਿਆਨਕ ਰੂਪ ਲੈ ਲਿਆ। ਪਰਿਵਾਰ ਦੇ ਚੱਲ ਰਹੇ ਪੁਰਾਣੇ ਵਿਵਾਦ ਕਾਰਨ ਇੱਕ ਖਤਰਨਾਕ ਝੜਪ ਸ਼ੁਰੂ ਹੋ ਗਈ। ਇਸ ਘਟਨਾ 'ਚ ਦੋਵੇਂ ਪੱਖਾਂ ਦੇ ਕਈ ਲੋਕ ਜ਼ਖਮੀ ਹੋ ਗਏ, ਜਦਕਿ ਪੂਰੀ ਵਾਰਦਾਤ ਦਾ ਵੀਡੀਓ ਵੀ ਸਾਹਮਣੇ ਆਇਆ, ਜਿਸ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਤੇਜ਼ਧਾਰ ਹਥਿਆਰ ਲੈ ਕੇ ਕੁਝ ਨੌਜਵਾਨ ਕਿਸ ਤਰ੍ਹਾਂ ਘਰ ਦਾ ਗੇਟ ਦੀ ਭੰਨਤੋੜ ਕਰਦੇ ਹੋਏ ਇੱਟਾਂ ਮਾਰ ਰਹੇ ਨੇ। 10 ਤੋਂ ਵੱਧ ਲੋਕਾਂ ਨੇ ਮਿਲ ਕੇ ਘਰ ਦਾ ਗੇਟ ਤੋੜਿਆ ਤੇ ਫਿਰ ਘਰ ਤੋਂ ਬਾਹਰ ਮੋਟਰਸਾਈਕਲ, ਕੁਝ ਬਾਈਕ ਵੀ ਭੰਨਤੋੜ ਕੀਤੀ। ਮਿਲੀ ਜਾਣਕਾਰੀ ਦੇ ਮੁਤਾਬਕ ਇਹ ਸਾਰਾ ਵਿਵਾਦ ਸ਼ੁਰੂਆਤ ਹਜ਼ੂਰ ਸਾਹਿਬ ਜਾਣ ਸਮੇਂ ਰੇਲਵੇ ਟਿਕਟ ਦੀ ਵੇਟਿੰਗ ਨੂੰ ਲੈ ਕੇ ਹੋਈ ਕਹਾਸੁਣੀ ਤੋਂ ਹੋਇਆ। ਇਹ ਦੋਸ਼ ਹੈ ਕਿ ਉਸੇ ਦੌਰਾਨ ਇੱਕ ਪਰਿਵਾਰ ਵੱਲੋਂ ਦੂਜੇ ਪਰਿਵਾਰ ਤੇ ਤੇਜ਼ ਹਥਿਆਰ ਨਾਲ ਹਮਲਾ ਕੀਤਾ ਗਿਆ, ਜਿਸ ਵਿੱਚ ਕੁਝ ਲੋਕ ਜ਼ਖਮੀ ਹੋ ਗਏ। ਇਸ ਤੋਂ ਬਾਅਦ ਦੇਰ ਰਾਤ ਦੂਜਾ ਪਰਿਵਾਰ ਕਥਿਤ ਤੌਰ ਤੇ ਆਪਣੇ ਸਸੁਰਾਲ ਪੱਖ ਦੇ ਘਰ ਪਹੁੰਚ ਗਿਆ। ਹਮਲਾਵਰਾਂ ਨੇ ਘਰ ਦਾ ਮੁੱਖ ਗੇਟ ਤੋੜਿਆ, ਅੰਦਰੋਂ ਬਾਈਕ ਬਾਹਰ ਕੱਢੀ ਤੇ ਫਿਰ ਘਰ ਵਿੱਚ ਦਾਖਲ ਹੋ ਕੇ ਭਾਰੀ ਭੰਨਤੋੜ ਕੀਤੀ। ਇਸ ਪੂਰੀ ਘਟਨਾ ਦਾ ਵੀਡੀਓ ਸਾਹਮਣੇ ਆਇਆ, ਜਿਸ 'ਚ 10 ਤੋਂ 15 ਨੌਜਵਾਨ ਤੇਜ਼ ਹਥਿਆਰਾਂ ਨਾਲ ਲੈਸ ਨਜ਼ਰ ਆ ਰਹੇ ਨੇ। ਵੀਡੀਓ 'ਚ ਹਮਲਾਵਰ ਗਾਲਾਂ ਕੱਢਦੇ ਹੋਏ ਘਰ ਅੰਦਰ ਦਾਖਲ ਹੋ ਕੇ ਤੋੜਫੋੜ ਕਰਦੇ ਸਾਫ਼-ਸਾਫ਼ ਦਿਖਾਈ ਦੇ ਰਹੇ ਨੇ। ਪੀੜਤ ਪੱਖ ਦੀ ਨੂੰਹ ਨੇ ਦੋਸ਼ ਲਗਾਇਆ ਹੈ ਕਿ ਉਸਦੇ ਸਸੁਰ ਅਤੇ ਉਸਦੀ ਬੂਆ ਸੱਸ ਤੇ ਪੁੱਤਰ ਅਭੈ ਨੇ 10 ਤੋਂ 15 ਨੌਜਵਾਨਾਂ ਨਾਲ ਮਿਲ ਕੇ ਉਸਦੇ ਮਾਇਕੇ ਘਰ 'ਚ ਜ਼ਬਰਦਸਤੀ ਦਾਖਲ ਹੋ ਕੇ ਭੰਨਤੋੜ ਕੀਤੀ ਹੈ ਤੇ ਫਿਰ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਮਾਰਪੀਟ ਵੀ ਕੀਤੀ ਹੈ।
ਮੈਡਮ, ਕੀ ਮਾਮਲਾ ਹੈ?
ਸਰ, ਮੈਂ ਸਹੁਰਾ ਪਰਿਵਾਰ ਤੋਂ ਟਿਕਟਾਂ ਤੋਂ ਗੱਲ ਹੋਈ ਆ। ਟਿਕਟਾਂ ਤੋਂ ਗੱਲ ਕਰਦੇ ਕਰਦੇ ਇੱਥੋਂ ਤੱਕ ਪਹੁੰਚ ਗਈ ਕਿ ਮੇਰੇ ਭਰਾ ਤੇ ਹੱਥੀਂ ਪਏ ਆ। ਮੇਰੇ ਪਾਪਾ ਨੂੰ ਕਹਿੰਦੇ ਸੀ ਕਿ ਤੂੰ ਪੈਸੇ ਖਾ ਲਏ ਆ, ਤੂੰ ਨਜਾਇਜ਼ ਪੈਸੇ ਖਾਂਦਾ ਸਾਡੇ ਕੋਲ ਟਿਕਟਾਂ ਦੇ, ਯੇ ਵੋ। ਤੇ ਇਹ ਮੇਰੇ ਪਹਿਲਾਂ ਮੇਰੇ ਦਿਓਰ ਮੇਰੇ ਹੱਥੀਂ ਪੈਣ ਲੱਗਾ। ਉਸ ਤੋਂ ਬਾਅਦ ਵਿੱਚ ਮੇਰੇ ਭਰਾ ਨੂੰ ਮੇਰੇ ਛਡਾਉਣ ਆਇਆ ਵਾ ਮੈਨੂੰ, ਤੇ ਉਸ ਤੋਂ ਬਾਅਦ ਉਹਦੇ ਵੀ ਹੱਥੀਂ ਪਏ ਨੇ। ਹੱਥੀਂ ਪੈ ਗਏ ਤੇ ਉਸ ਤੋਂ ਬਾਅਦ ਵਾਧੂ ਕੁੱਟਮਾਰ ਕੀਤੀ ਗਈ। ਪੁਲਿਸ ਵਾਲਿਆਂ ਨੂੰ ਫੋਨ ਅਸੀਂ ਕੀਤੇ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਉਹਨਾਂ ਦੇ ਮਗਰ ਭੱਜੇ ਹਾਂ, ਮੈਂ ਆਪਣੇ ਦਿਓਰ ਦੇ, ਜੇਠ ਦੇ ਤੇ ਆਪਣੇ ਸਹੁਰੇ ਦੇ, ਤੇ ਉਹ ਕੋਈ ਕਾਬੂ ਨਹੀਂ ਆਇਆ ਸਾਡੇ। ਅਗਲੇ ਦਿਨ ਫਿਰ ਸਵੇਰੇ ਉੱਥੇ ਬਾਅਦ ਚ ਕਾਬੂ ਆਉਂਦੇ ਸਾਡੇ ਸਾਹਮਣੇ, ਉੱਥੇ ਆ ਕੇ ਫਿਰ ਬੋਲਦੇ ਕਿ ਅਸੀਂ ਇੰਝ ਕਰ ਦੇਣਾ, ਅਸੀਂ ਉਂਝ ਕਰ ਦੇਣਾ। ਅਸੀਂ ਵਾਧੂ ਰੌਲਾ ਪਾਇਆ, ਪਰ ਸਾਡੀ ਕਿਸੇ ਨੇ ਨਹੀਂ ਸੁਣੀ।
ਤੇ ਜਦੋਂ ਅੰਮ੍ਰਿਤਸਰ ਦੀ ਜਿਹੜੀ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਆ, ਉਸ ਦਿਨ ਕੀ ਹੋਇਆ?
ਸਰ, ਉਹਦੀ
ਸਰ, ਸਾਨੂੰ ਫੋਨ
ਕੋਈ ਕੁੱਟਮਾਰ ਕੀਤੀ ਗਈ ਉਹਨਾਂ ਦੇ
ਫੋਨ ਆਇਆ।
ਹਾਂਜੀ।
ਹਾਂਜੀ।
ਵੱਲੋਂ ਅੰਮ੍ਰਿਤਸਰ ਆ ਕੇ?
ਸਰ, ਹਾਂਜੀ, ਕੱਲ ਉਹਨਾਂ ਨੇ ਕੁੱਟਮਾਰ ਕੀਤੀ, ਆਪਣੇ ਬੰਦੇ ਵੀ ਭੇਜੇ ਉਹਨਾਂ ਨੇ, ਮੇਰੇ ਸਹੁਰੇ ਪਰਿਵਾਰ, ਸਹੁਰਾ ਵੀ ਲੱਗੇ ਸੀਗਾ ਮੇਰੇ। ਆ ਮੇਰੇ ਇੱਥੇ ਇੱਟਾਂ ਮਾਰੀਆਂ ਨੇ, ਸਿਰ ਤੇ ਮਾਰੀ ਆ ਤੇ ਗਲੇ ਤੇ ਵੀ ਨਿਸ਼ਾਨ ਕਾਫੀ ਮਾਰੇ ਹੋਏ ਉਹਨਾਂ ਨੇ।
ਕੋਈ ਹਥਿਆਰ ਵਗੈਰਾ ਵੀ ਸੀ ਉਹਨਾਂ ਦੇ ਕੋਲ?
ਹਾਂਜੀ, ਹਥਿਆਰ ਉਹਨਾਂ ਕੋਲ ਤੇਜ਼ ਧਾਰ ਤਲਵਾਰਾਂ ਸੀਗੀਆਂ, ਪਿਸਤੌਲਾਂ ਵਗੈਰਾ ਵੀ ਹੈਗੀਆਂ ਸੀਗੀਆਂ, ਸਭ ਕੁਝ ਹੈਗਾ ਸੀ। ਵੀਡੀਓ ਵਿੱਚ ਵੀ ਕਾਫੀ ਬੰਦੇ ਸੀਗੇ।
ਬੰਦੇ ਕੌਣ ਹੈਗੇ ਸੀ?
ਮੇਰੇ ਇੱਕ ਸਹੁਰਾ ਸੀਗਾ, ਇੱਕ ਮੇਰਾ ਜੇਠ ਸੀ ਵੱਡਾ ਇਸ਼ੂ, ਤੇ ਛੋਟਾ ਦਿਓਰ ਸਭ ਤੋਂ ਜੋਲੀ।
ਤੇ ਤੁਹਾਡੇ ਉੱਤੇ ਕਿੰਨਾਂ ਨੇ ਹੱਥ ਚੁੱਕਿਆ?
ਮੇਰਾ ਸਹੁਰਾ ਲਾਗੇ ਖਲੋਤੇ ਸੀਗੇ ਤੇ ਉਹ ਅਣਪਛਾਤੇ ਬੰਦੇ ਕੋ ਉਹਨਾਂ ਨੇ ਮਰਵਾਇਆ। ਅਬੇ ਸੀਗਾ ਨਾਲ ਇੱਕ, ਅਬੇ ਵੀ ਹੈਗਾ ਸੀਗਾ। ਉਹ ਮੇਰੇ ਭੂਆ ਸੱਸ ਦਾ ਮੁੰਡਾ ਹੈ।
ਕੋਈ ਤੋੜ-ਫੋੜ ਵੀ ਕੀਤੀ ਗਈ ਹੈ?
ਹਾਂਜੀ, ਤੋੜ ਫੋੜ, ਕਾਫੀ ਤੋੜ ਫੋੜ ਕੀਤੀ ਉਹਨਾਂ ਨੇ।
ਤੋੜ-ਫੋੜ ਵੀ ਕੀਤੀ ਗਈ?
ਕਿੰਨੇ ਕੁ ਦਾ ਜਿਹੜਾ ਨੁਕਸਾਨ ਤੁਹਾਡਾ ਅਜੇ ਤੱਕ ਹੋ ਗਿਆ?
ਕਾਫੀ ਨੁਕਸਾਨ ਹੋ ਗਿਆ ਸਾਡਾ। ਮੰਨ ਲਓ ਇੱਕ ਏਸੀ ਤੋੜ ਦਿੱਤਾ ਉਹਨਾਂ ਨੇ, ਮੋਟਰਸਾਈਕਲ ਮੇਰੇ ਭਰਾ ਦਾ ਤੋੜਤਾ ਉਹਨਾਂ ਨੇ, ਅੰਦਰ ਅਲਮਾਰੀਆਂ ਦਾ ਮੇਕਅਪ ਵਗੈਰਾ ਸਾਰਾ ਕਿੰਨਾ ਲੋਕਰ ਵਗੈਰਾ ਸਾਰਾ ਕੁਝ ਤੋੜ ਦਿੱਤੇ ਨੇ ਉਹਨਾਂ ਨੇ।
ਅੰਦਰ ਮੋਟਰਸਾਈਕਲ ਲੱਗਾ ਸੀ, ਉਹ ਬਾਹਰ ਕੱਢ ਕੇ ਉਹਨਾਂ ਨੇ ਤੋੜਿਆ।
ਤੇ ਸਹੁਰੇ ਪਰਿਵਾਰ ਦੇ ਵਿੱਚ ਤੁਹਾਡੇ ਹਸਬੈਂਡ ਦਾ ਕੀ ਕਹਿਣਾ?
ਮੇਰੇ ਹਸਬੈਂਡ ਦਾ ਕੋਈ ਕੁਛ ਨਹੀਂ, ਉਹ ਮੇਰੇ ਨਾਲ ਸਹਿਮਤ ਹੈਗੇ ਨੇ। ਉਹ ਕਹਿੰਦੇ ਨੇ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ।
ਤੁਸੀਂ ਕੀ ਕਹਿਣਾ ਚਾਹੋਗੇ ਭਾਜੀ, ਤੁਹਾਡੇ ਨਾਲ ਕੀ ਹੋਇਆ?
ਆਉਣ ਤੋਂ ਪਹਿਲਾਂ ਸਰ ਉਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਨੇ, ਸਾਡੇ ਕੋਲ ਸਾਰੀਆਂ ਰਿਕਾਰਡਿੰਗਾਂ ਪਈਆਂ ਨੇ। ਆਉਣ ਤੋਂ ਪਹਿਲਾਂ ਸਾਨੂੰ ਫੋਨ ਕੀਤਾ ਕਿ ਅਸੀਂ ਤੁਹਾਡੇ ਘਰੇ ਆਉਣ ਲੱਗੇ, ਤੁਹਾਨੂੰ ਮਾਰ ਦੇਣਾ, ਤੁਹਾਡੀਆਂ ਜਨਾਨੀਆਂ ਵੀ ਮਾਰ ਦੇਣੀਆਂ। ਇੰਨੀ ਗੱਲ ਕਹਿ ਕੇ ਤੇ ਫਿਰ ਵੀ ਉਹ ਸਾਡੇ ਬੂਹੇ ਅੱਗੇ ਆਏ ਆ, ਪਰ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ ਤੇ ਸਾਡੀਆਂ ਉਹਨਾਂ ਅਲਮਾਰੀ 'ਚੋਂ ਵੀ ਕੀਤਾ। ਮੇਰੀ ਚਾਚੀ ਹਜੇ ਵੀ ਹਸਪੀਟਲ ਐਡਮਿਟ ਆ, ਉਹਨਾਂ ਨੂੰ ਚੈਨ ਲਾਈ, ਉਹਨਾਂ ਨੂੰ ਧੱਕਾ ਮਾਰ ਕੇ ਥੱਲੇ ਸੁੱਟਿਆ ਇਹਨਾਂ ਨੇ। ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਹੈ?
ਆਪਾਂ ਦਰਖਾਸਤ ਦਿੱਤੀ ਹੈ ਉਹਨਾਂ ਨੂੰ, ਪਰ ਉਹਨਾਂ ਨੇ ਉਹ ਤੋਂ ਬਾਅਦ ਬੀ ਡਿਵੀਜ਼ਨ ਦੀ।
ਕਿਹੜੇ ਥਾਣੇ ਦਰਖਾਸਤ ਦਿੱਤੀ?
ਹਾਂਜੀ।
ਤੇ
ਤੇ ਕੱਲ ਦਾ ਤੁਹਾਨੂੰ ਕੋਈ ਥਾਣਿਓਂ ਫੋਨ ਆਇਆ ਜਾਂ ਕੋਈ ਘਰ ਦੇ ਵਿੱਚ ਮੌਕਾ ਵੇਖਣ ਆਇਆ?
ਉਹ ਤੋਂ ਬਾਅਦ ਉਹਨਾਂ ਨੇ ਨਹੀਂ, ਸਾਨੂੰ ਕੋਈ ਫੋਨ ਨਹੀਂ ਆਇਆ। ਨਹੀਂ ਜੀ।
ਕੋਈ ਆਸ਼ਵਾਸਨ ਦਵਾਇਆ ਗਿਆ ਵਾ ਤੁਹਾਨੂੰ ਉਹਨਾਂ ਵੱਲੋਂ ਥਾਣੇ ਵਾਲਿਆਂ ਵੱਲੋਂ?
ਤੁਸੀਂ
ਹਾਂਜੀ।
ਕੋਈ ਆਸ਼ਵਾਸਨ ਦਵਾਇਆ ਗਿਆ ਵਾ ਥਾਣੇ ਵਾਲਿਆਂ ਨੂੰ?
ਨਹੀਂ ਜੀ, ਉਹਨਾਂ ਨੇ ਕੋਈ ਨਹੀਂ, ਮਤਲਬ ਦਰਖਾਸਤ ਆਪਾਂ ਦਿੱਤੀ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਆਪਾਂ ਸਵੇਰੇ ਜਾਵਾਂਗੇ, ਉਹਨਾਂ ਨੂੰ ਕਾਰਵਾਈ ਕਰਾਂਗੇ, ਪਰ ਸਾਨੂੰ ਕੋਈ ਕਾਰਵਾਈ ਨਹੀਂ, ਸਾਨੂੰ ਕੋਈ ਫੋਨ ਨਹੀਂ ਆਇਆ।
ਤੁਸੀਂ ਕੀ ਕਹਿਣਾ ਚਾਹੋਗੇ ਮੈਡਮ?
ਮੈਂ ਇਹੀ ਕਹਿਣਾ ਚਾਹੁੰਦੀ, ਮੇਰਾ ਸਹੁਰਾ ਪਰਿਵਾਰ ਦੇ ਵਿੱਚ ਬੱਚੇ ਮੇਰੇ ਪੰਜ ਬੇਟੇ ਜਿਹੜੇ ਸਾਰੇ ਸੇਫ ਹੋਣੇ ਚਾਹੀਦੇ ਆ। ਜੇ ਕੋਈ ਕੋਈ ਗੱਲਬਾਤ ਹੋ ਗਈ, ਇਹ ਸਾਰਾ ਇਲਜ਼ਾਮ ਜੱਜ ਦੇ, ਮਾਣੀ ਦੇ ਤੇ ਜਿਹੜਾ ਕਿ ਅਭੀ ਮੁੰਡਾ ਉਹਦੇ ਕਰਕੇ ਸਾਨੂੰ ਵੀ ਕੋਈ ਸਹਾਇਤਾ ਚਾਹੀਦੀ।
ਕੋਈ ਮਾਰਨ ਮੁਰਨ ਦੀ ਕਦੀ ਧਮਕੀ ਲਗਾਈ ਗਈ ਉਹਨਾਂ ਵੱਲੋਂ?
ਰੋਜ਼ ਆਉਂਦੇ ਆ, ਸਾਨੂੰ ਬਾਰ-ਬਾਰ ਫੋਨ ਆਉਂਦੇ ਨੇ,
ਹਾਂਜੀ, ਧਮਕੀਆਂ ਲਾ ਕੇ ਸਭ ਫੋਨ ਆਉਂਦੇ ਸਤਨਾਮ ਸਿੰਘ ਨੂੰ ਵੀ ਆ ਵੀਡੀਓ ਆਉਂਦੇ ਆ।
ਸਾਨੂੰ ਬਾਰ-ਬਾਰ ਫੋਨ ਆਉਂਦੇ ਨੇ।
ਹਮਲੇ ਦੌਰਾਨ ਉਸ ਦੀ ਚਾਚੀ ਗੰਭੀਰ ਰੂਪ 'ਚ ਜ਼ਖਮੀ ਹੋ ਗਈ, ਜਿਸ ਨੂੰ ਫਿਲਹਾਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਮਿਲੀ ਜਾਣਕਾਰੀ ਦੇ ਮੁਤਾਬਕ ਪੀੜਤ ਪੱਖ ਮੁਤਾਬਕ ਝਗੜੇ ਦੀ ਵਜ੍ਹਾ ਪੈਸਿਆਂ ਨੂੰ ਲੈ ਕੇ ਹੋਈ ਹੈ। ਪੀੜਤ ਦੇ ਪਰਿਵਾਰ ਦੀ ਇੱਕ ਆਡੀਓ ਵੀ ਸਾਹਮਣੇ ਆਈ ਹੈ, ਉਹ ਵੀ ਸੁਣੋ।
This call is now being recorded.
Hello.
Hello.
ਹਾਂ, ਸਤਨਾਮ ਨੀ ਬੋਲਦਾ?
ਹਾਂ, ਸਤਨਾਮ ਬੋਲਦਾ। ਕੌਣ?
ਅਬੇ ਬੋਲਣਾ।
ਹਾਂ ਬੇ, ਕੀ ਹਾਲ?
ਵਧੀਆ ਵਧੀਆ। ਕੀ ਗੱਲ ਹੋਈ?
ਹੂੰ। ਕੀ ਗੱਲ, ਝਗੜਾ ਹੀ ਉਹੀ ਹੋਇਆ ਵਾ, ਹੋਰ ਕੀ ਹੋਣਾ।
ਹਾਂ।
ਝਗੜਾ ਹੀ ਹੋਇਆ ਜਿਹੜਾ।
ਕੀ ਚੱਕਰ ਕੀ ਚੱਲਿਆ?
ਕੁਝ ਨਹੀਂ ਯਾਰ, ਤੁਸੀਂ ਸਿਆਣੇ ਬਿਆਣੇ ਸਾਰੇ ਜਾਣੇ ਜੇ, ਤੇ ਆਪਾਂ ਉੱਥੇ ਗਏ ਹਾਂ ਹਜ਼ੂਰ ਸਾਹਿਬ, ਠੀਕ ਹੈ?
ਹੂੰ।
ਤੇ ਉੱਥੇ ਟਿਕਟਾਂ ਜਿਹੜੀਆਂ ਵੀ ਹੋਣੀਆਂ ਕਨਫਰਮ, ਤੂੰ ਦੱਸ ਕਿੰਨੇ ਕਰਾ ਕੇ ਦੇਣੀਆਂ ਕਨਫਰਮ?
ਕੀ?
ਟਿਕਟਾਂ ਜਿਹੜੀਆਂ ਕਨਫਰਮ ਹੁੰਦੀਆਂ।
ਚੱਲ ਮੇਰਾ ਭਰਾ, ਮੇਰੇ ਨਾਲ ਤੂੰ ਤਾਂ ਜੇ ਨਾ ਚੱਲ ਗੱਲ ਕਰ, ਮੇਰੇ ਨਾਲ ਸਿੱਧੀ ਤਰੀਕੇ ਗੱਲ ਕਰ, ਜਿਹੜੀ ਗੱਲ ਕਰ।
ਮੈਂ ਕੋਈ ਗਲਤ ਗੱਲ ਕੀਤੀ ਤੇਰੇ ਨਾਲ? ਦੱਸ।
ਠੀਕ ਆ, ਮੇਰੇ ਨਾਲ ਤੂੰ ਤੜਾਕ ਵਾਲੀ ਗੱਲ ਨਹੀਂ ਕਰਨੀ।
ਤੂੰ ਤੇਰਾ ਮੈਂ ਕਿਹਾ ਕਿ ਤੂੰ ਦੱਸ ਕਿ ਟਿਕਟਾਂ ਕਨਫਰਮ ਕਿੰਨੇ ਕਰਾ ਕੇ ਦੇਣੀਆਂ, ਪੁੱਛਿਆ ਤੈਨੂੰ ਮੈਂ।
ਹਾਂ।
ਤੈਨੂੰ ਕੋਈ ਫਾਲਤੂ ਗੱਲ ਕੀਤੀ ਹੈ ਤੇ ਫਿਰ ਗੱਲ ਕਰ, ਜਾਂ ਤੂੰ ਮੈਨੂੰ ਕਰੇਂਗਾ ਤੇ ਫਿਰ ਗੱਲ ਦੱਸ, ਠੀਕ ਹੈ ਨਾ?
ਤੂੰ ਮੇਰੇ ਨਾਲ ਗੱਲ ਕਰਨੀ ਬਸ।
ਹੈਂ?
ਤੂੰ ਮੇਰੇ ਨਾਲ ਕੀ ਗੱਲ ਕਰਨੀ ਬਸ।
ਮੈਂ ਤੇਰੇ ਨਾਲ ਕੀ ਗੱਲ ਕਰਨੀ?
ਮੇਰੀ ਗੱਲ ਸੁਣ।
ਹੂੰ।
ਇਹ ਉਹ ਇਸ਼ੂ ਰੀ ਉਹ ਵੱਖਰੀ ਚੀਜ਼ ਹੀ, ਠੀਕ ਹੈ?
ਅੱਛਾ, ਹੂੰ।
ਤੇ ਕਰੀ ਨਾ ਮੇਰਾ ਵੀ ਪਤਾ ਕਰਾ ਲਈ।
ਅੱਛਾ।
ਆਹੋ।
ਮੈਂ ਹਾਂ ਮਾੜਾ ਮੋਟਾ ਸ਼ਹਿਰੋਂ ਬਾਹਰ।
ਅੱਛਾ।
ਠੀਕ ਆ।
ਹੂੰ।
ਸਰਪ੍ਰਾਈਜ਼ ਮੈਂ ਤੈਨੂੰ ਫੋਨ ਤੇ ਜ਼ਿਆਦਾ ਨਹੀਂ ਮੈਂ ਕੋਈ ਕਹਿਣਾ। ਤੁਹਾਨੂੰ ਮੈਂ ਸਰਪ੍ਰਾਈਜ਼ ਦਵਾਂਗਾ ਰਾਤ ਤੇ ਰਾਤੀ ਰੈਡੀ ਰਹੋ, ਠੀਕ ਆ ਮੇਰਾ ਭਰਾ?
ਅੱਛਾ। ਠੀਕ ਆ। ਠੀਕ ਆ।
ਹਾਂ, ਘਰਾਂ ਹੀ ਵਟਣਾ ਹੀ ਤੁਹਾਡੇ ਹੁਣ। ਤੇ ਜਨਾਨੀਆਂ ਤੱਕ ਨਹੀਂ ਛੱਡਣੀਆਂ ਤੁਹਾਡੀਆਂ।
ਠੀਕ ਹੈ, ਠੀਕ ਹੈ। ਤੇ ਤੇਰੀ ਕਿਹੜਾ ਜਨਾਨੀ ਨਹੀਂ ਹੈਗੀ?
ਉਹ ਤੇਰੀ ਮੈਂ ਭੈਣ ਦਾ ਪੁੱਤਾ ਤੇਰੀ
ਤੇ ਤੇਰੀ ਭੈਣ ਦੀ ਛੋਲੀ।
ਤੇਰੀ ਭੈਣ ਦਾ ਛੋਲਾ, ਤੇਰੀ ਦਾ ਦੱਲੀ ਦੇ ਬੱਚੇ, ਤੇਰੀ ਮੈਂ ਮਾਂ
ਲੌੜੇ।
ਤੇਰੀ ਕਿਹੜਾ ਭੈਣ ਨਹੀਂ ਹੈਗੀ?
ਚੋਦ ਨਹੀਂ ਇਕੱਲੇ ਦੀ ਘਰ ਆ ਕੇ ਸਾਲਿਆ।
ਤੇਰੀ ਭੈਣ ਨਹੀਂ ਹੈਗੀ ਤੇ ਤੇਰੀ ਜਨਾਨੀ ਨਹੀਂ ਹੈਗੀ ਕਿ ਤੇਰੀ ਮਾਂ ਨਹੀਂ ਹੈਗੀ? ਮੈਨੂੰ ਪਹਿਲਾਂ ਇਹ ਦੱਸ।
ਇਹ ਤੁਹਾਨੂੰ ਮੈਂ ਰਾਤ ਦੱਸਾਂਗਾ।
ਚੱਲ ਕੋਈ ਗੱਲ ਨਹੀਂ।
ਤੈਨੂੰ ਦੱਸ ਦਾਂਗੇ ਤੂੰ ਫੁੱਦੀ ਦੇ।
ਆ ਜੀ ਲਾ ਲਈ ਛੁਹਾਰਾ ਜਿਹੜਾ ਲਾਉਣਾ, ਨਹਾਤੇ ਬੈਠੇ ਆ ਪਿਓ ਤੁਹਾਡੇ।
ਆਪਣੀ ਭੈਣ ਨਾਲ ਲੈ ਕੇ ਆਈ, ਆਪਣੀ ਭੈਣ ਨਾਲ ਲੈ ਕੇ ਆਈ, ਭੈਣ ਨਾਲ ਲੈ ਕੇ ਆਈ,
ਭਾਈ ਠੀਕ ਆ, ਰੈਡੀ ਰਹੀ ਫੁੱਦੀ ਰਿਆ, ਤੇਰੀ ਮੈਂ ਭੈਣ ਤੇ ਚੜਨਾ ਹੀ ਆਣ ਕੇ।
ਤੂੰ ਮਾਂ ਨੂੰ ਲੈ ਕੇ ਰੱਖੀ ਨਾ ਅੜੀ ਸਾਲਿਆ, ਤੇਰਾ ਲੰਨ ਖੜਾ ਕਰਕੇ ਬੈਠਾ ਹੀ ਮੈਂ।
ਭੈਣ ਨਾਲ ਲੈ ਕੇ ਆਈ। ਚੱਲ।
ਉਹਨਾਂ ਦਾ ਕਹਿਣਾ ਹੈ ਕਿ ਟਿਕਟਾਂ ਲਈ ਦਿੱਤੇ ਗਏ ਪੈਸੇ ਵਾਪਸ ਨਾ ਹੋਣ ਕਾਰਨ ਦੋਵਾਂ ਪੱਖਾਂ 'ਚ ਤਕਰਾਰ ਵੱਧ ਗਈ, ਜੋ ਬਾਅਦ 'ਚ ਹਿੰਸਕ ਰੂਪ ਧਰ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਹਾਲਾਤਾਂ ਨੂੰ ਕਾਬੂ 'ਚ ਕੀਤਾ। ਥਾਣਾ ਬੀ ਡਿਵੀਜ਼ਨ ਦੇ SHO Baljinder Singh Aulakh ਨੇ ਦੱਸਿਆ ਕਿ ਦੋ ਪਰਿਵਾਰ ਵਿਚਾਲੇ ਆਪਸੀ ਵਿਵਾਦ ਹੈ। SHO ਮੁਤਾਬਕ ਪਹਿਲਾਂ ਇੱਕ ਪੱਖ ਵੱਲੋਂ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਦੂਜੇ ਪੱਖ ਨੇ ਜਵਾਬੀ ਕਾਰਵਾਈ ਕਰਦਿਆਂ ਘਰ 'ਚ ਦਾਖਲ ਹੋ ਕੇ ਤੋੜ-ਭੰਨ ਕੀਤੀ।
ਸਰ, ਸ਼ਹੀਦ ਊਧਮ ਸਿੰਘ ਨਗਰ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਕਿ ਉੱਥੇ ਨੌਜਵਾਨ ਅਣਪਛਾਤੇ ਕਿਹਾ ਜਾ ਰਿਹਾ ਹੈ ਕੁੱਟਮਾਰ ਕਰਕੇ ਇੱਕ ਪਰਿਵਾਰ ਦੇ ਨਾਲ ਘਰ ਦੇ ਵਿੱਚ ਵੜ ਕੇ ਸ਼ਰੇਆਮ ਗੁੰਡਾਗਰਦੀ ਕੀਤੀ।
ਇਹ ਦੋ ਧਿਰਾਂ ਦਾ ਆਪਸੀ ਇਹ ਝਗੜਾ ਹੋਇਆ ਸੀ। ਪਹਿਲਾਂ ਇੱਕ ਧਿਰ ਨੇ ਦੂਸਰੀ ਧਿਰ ਦੇ ਸੱਟਾਂ ਮਾਰੀਆਂ ਸੀ, ਜਿਹਦੀ MLR ਸਾਡੇ ਕੋਲ ਮੌਜੂਦ ਹੈ। ਕੱਲ ਰਾਤ ਜਿਹੜਾ ਦੂਸਰੀ ਧਿਰ ਵੱਲੋਂ ਵਾਧਾ ਕਰਦਿਆਂ ਉਹਨਾਂ ਨਾਲ ਝਗੜਾ ਕੀਤਾ ਗਿਆ ਹੈ। ਲੇਡੀ ਦੇ ਇੱਕ ਦੇ ਸੱਟ ਲੱਗੀ ਹੈ, ਡਾਕਟਰ ਜਿਹੜਾ ਉਹਨੂੰ ਜਾਰੀ ਕੀਤਾ ਗਿਆ। MLR report ਆਉਣ ਤੇ ਉਹਦੇ ਬਿਆਨ ਹਾਸਲ ਕਰਕੇ ਜਿਹੜੀ ਬਣਦੀ ਕਾਰਵਾਈ ਜੋ ਵੀ ਆ ਅਮਲ 'ਚ ਲਿਆਂਦੀ ਜਾਵੇਗੀ ਜੀ।
ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਹਾਲੇ ਤੱਕ ਕੁਝ ਵੀ ਸਾਨੂੰ ਅਪਡੇਟ ਨਹੀਂ ਦਿੱਤਾ ਜਾ ਰਿਹਾ।
ਦੇਖੋ ਜੀ, ਸਾਡੇ ਕੋਲ MLR ਜੇ ਰਿਪੋਰਟ ਨਹੀਂ ਆਈ, ਜੇ ਰਾਤ ਹੀ ਝਗੜਾ ਹੋਇਆ ਸੀ ਤੇ ਜੋ ਵੀ ਬਣਦੀ ਕਾਰਵਾਈ ਉਹਨਾਂ ਦੇ ਲੈ ਕੇ ਬਿਆਨ ਦੋਨਾਂ ਧਿਰਾਂ ਨੇ ਇੱਕ ਦੂਜੇ ਦੇ ਖਿਲਾਫ ਕੀਤਾ ਹੈ, ਦੋਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਲਗਾਤਾਰ ਸਾਨੂੰ ਧਮਕੀਆਂ ਆ ਰਹੀਆਂ ਨੇ ਕਿ ਤੁਹਾਨੂੰ ਅੱਜ ਫਿਰ ਦੱਸਾਂਗੇ, ਪੁਲਿਸ ਵੀ ਕੋਈ ਇਸ ਉੱਤੇ ਸਾਨੂੰ ਅਪਡੇਟ ਨਹੀਂ ਦੇ ਰਹੀ, ਸਾਨੂੰ ਕੋਈ ਸਮਝ ਨਹੀਂ ਆ ਰਹੀ। ਇੱਦਾਂ ਦੀਆਂ ਗੱਲਾਂ ਪਰਿਵਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ।
ਦੇਖੋ ਜੀ, ਦੋਨਾਂ ਧਿਰਾਂ ਨੇ ਝਗੜਾ ਕੀਤਾ, ਇਹਦੇ ਵਿੱਚ ਦੋਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਪੁਲਿਸ ਵੱਲੋਂ ਅਮਲ 'ਚ ਲਿਆਂਦੀ ਜਾਵੇਗੀ।
ਇਸ ਝਗੜੇ 'ਚ ਦੋਵਾਂ ਪੱਖਾਂ ਨੂੰ ਚੋਟ ਆਈ ਨੇ। ਫਿਲਹਾਲ ਸਾਰੇ ਜ਼ਖਮੀਆਂ ਦੀ ਮੈਡੀਕਲ ਰਿਪੋਰਟ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਵੀਡੀਓ ਤੇ ਮੈਡੀਕਲ ਰਿਪੋਰਟ ਦੀ ਜਾਂਚ ਤੋਂ ਬਾਅਦ ਪੁਲਿਸ ਵੱਲੋਂ ਕਾਨੂੰਨ ਅਨੁਸਾਰ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ।